ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਸਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇੱਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਇਹ 2 ਤੋਂ 3 ਜੀ ਇਹ।
2 ਤੋਂ 3।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ 28 29 ਲੀਟਰ ਦੁੱਧ ਕੱਢਿਆ ਹੋਇਆ।
ਖੋਲਿਓ ਬਾਈ, ਤੋਰ ਕੇ ਦਿਖਾਓ। 28 ਤੋਂ 29 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ। ਫੁੱਲ ਕੱਦ ਦਾ, ਫੁੱਲ ਰਾਜੀ ਆ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਰਾਜੀ ਫੁੱਲ ਆ ਬਾਈ, ਚੰਗੀ ਆ, ਦੁੱਧ ਵਾਕਈ ਚੰਗਾ ਪਾ ਦੂ। ਅਡਰ ਬੜਾ ਕਮਾਲ ਦਾ, ਫਾੜੀ ਵਾਲਾ ਅਡਰ ਆ ਬਾਈ, ਫਿਕਸ ਜਿਹਾ ਅਡਰ ਆ, ਓਨਾ ਹੀ ਲੇਵਾ ਮੂਹਰ ਨੂੰ, ਓਨਾ ਹੀ ਮਗਰ ਨੂੰ ਆ ਬਾਈ। ਲੈ ਕਿਆ ਬਾਤ ਆ, ਠੰਡੀ ਆ ਬਾਈ ਪੂਰੀ।
ਸੀਲ ਠੰਡੀ ਹੈ ਜੀ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ।
ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਅਡਰ ਕਮਾਲ ਦਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਲੈ ਚੱਲ ਅੰਦਰ ਲੈ ਚੱਲ। ਕੱਚੀ ਕੱਚੀ ਆ, ਹਜੇ ਦਿਨ ਹੋਰ ਲੈਂਦੀ ਆ ਬਾਈ, ਉਦੋਂ ਨੂੰ ਅਡਰ ਆ ਜਿਹੜਾ ਕਮਾਲ ਦਾ ਤਿਆਰ ਕਰਨਾ ਇਹਨੇ। ਨਾੜਾਂ ਫੁੱਲ ਆ ਲੇਵੇ ਤੇ, ਹਨਾ?
ਹਾਂਜੀ ਹਾਂਜੀ, ਨਾੜਾਂ ਨੂੜਾਂ ਦਾ ਜਮਾ ਨਾ
ਸਹੀ ਗੱਲ ਆ ਬਾਈ।
ਪਰੋਇਆ ਪਿਆ ਲੇਵਾ ਦੇਖੋ, ਵਿੱਚ ਵੀ ਪਿੱਛੇ ਵੀ ਦੇਖੋ।
ਲੇਵਾ ਦੇਖੋ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਲੇਵਾ ਦੇਖੋ, ਗੱਠ ਲੇਵਾ ਕਰਮ ਵਾਲੀ ਦਾ ਮੂੰਹ ਨੂੰ ਤਿਆਰ ਆ।
ਦੇਖੋ ਜੀ, ਆਹ ਦੇਖੋ ਥਣ ਥੁਣ ਆਹ ਨਾੜਾਂ ਨੂੜਾਂ ਦੇਖੋ ਜਮਾ। ਸੀਲ ਠੰਡੀ ਹੈ, ਜਿਵੇਂ ਮਰਜ਼ੀ ਆ ਹੱਥ ਫੇਰੀ ਕਰੀ ਚੱਲੋ, ਜਮਾ ਵਾਸਤਾ ਵੀ ਨਹੀਂ।
ਕਹਿੰਦੀ ਕੁਛ ਨਹੀਂ ਹਨਾ।
ਆ ਦੇਖੋ ਜੀ,
ਲੈ ਬਾਈ, ਠੰਡੀ ਠੁੰਡੀ ਫੁੱਲ ਆ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ।
ਆ ਇਹ ਢਿੱਲਾਂ ਦੇਖੋ ਜੀ, ਐ ਪੰਗਾ ਢਿੱਲਾਂ, ਕੱਪੜੇ ਵਰਗਾ ਲੇਵਾ ਜਮਾ ਬੈਠਦਾ।
ਸਹੀ ਗੱਲ ਆ ਬਾਈ, ਹਨਾ।
ਹਾਂਜੀ, ਆਹ ਥਣ ਥੁਣ ਦੇਖੋ ਜੀ ਜਮਾ।
ਕਿਆ ਬਾਤ ਆ ਬਾਈ, ਲੇਵੇ ਦੀ ਫਿਟਿੰਗ ਬੜੀ ਕਾਇਮ ਆ, ਹਨਾ।
ਹਾਂਜੀ, ਇਧਰੋਂ ਵੀ ਦਿਖਾ ਦਿਓ ਡਾਕਟਰ ਸਾਹਿਬ, ਲੇਵਾ ਦੇਖੋ, ਐ ਉਹਨਾਂ ਮੂਹਰ ਨੂੰ ਆ ਜਿੰਨਾ ਪਿੱਛੇ ਨੂੰ ਆ ਬੈਠਦਾ।
ਤੇ ਮੁੱਲ ਸਹੀ ਗੱਲ ਆ ਬਾਈ।
ਆ ਨਾੜਾਂ ਨੂੜਾਂ ਦੇਖੋ ਜਮਾ। ਫਿਰ ਬੈਠ ਦਾ ਫੇਸ ਫੂਸ ਦੇਖੋ ਡਾਕਟਰ ਸਾਹਿਬ ਕਿੰਨਾ ਚੰਗਾ।
ਹੂੰ ਚੰਗੀ ਆ ਵਹਿੜ, ਸੁਨੱਖੀ ਬਹੁਤ ਆ ਬਈ। ਫੇਸ ਵਗੈਰਾ ਵੀ ਦਿਖਾਉਣਾ, ਫੇਸ ਦੇਖੋ, ਫੇਸ ਕਮਾਲ ਆ ਹਨਾ।
ਹਾਂਜੀ ਹਾਂਜੀ, ਬਾਹਲੀ ਸੁਨੱਖੀ ਵਹਿੜ ਆ ਜੀ ਜਮਾਂ।
ਮੁੱਲ ਕੀ ਰੱਖਿਆ ਫਿਰ ਇਹਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼?
ਹਾਂਜੀ, ਮੁੱਲ ਜਾਇਜ਼ ਹੋਊ।
ਠੀਕ ਆ, ਮੁੱਲ ਆ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਲੈ ਜੂ ਇਹ 3 ਤੋਂ 4 ਜੀ ਇਹ।
3 ਤੋਂ 4 ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਵਹਿੜ ਦਾ ਕੱਢਿਆ ਬਾਈ 16-17 ਕਿਲੋ ਦੁੱਧ।
ਠੀਕ ਆ ਬਾਈ। ਅਡਰ ਕਮਾਲ ਦਾ ਬਾਈ, ਲੇਵਾ ਦੇਖੋ, ਮਗਰ ਮੂਹਰ ਦਾ ਲੇਵਾ, ਮੂਹਰੇ ਦੇ ਨਾੜਾਂ ਨੂੜਾਂ ਫੁੱਲ ਆ ਕਰਮਾਂ ਦੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਜਰਸੀ ਆ ਡਾਕਟਰ ਸਾਹਿਬ, ਪੰਜਾਬ ਵਾਲੀ।
ਜਰਸੀ ਪੰਜਾਬ ਵਾਲੀ।
ਹਾਂਜੀ।
ਠੀਕ ਆ। ਕਿਆ ਬਾਤ ਆ, ਲੇਵਾ ਬਹੁਤ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਵੀ ਕਮਾਲ ਦਾ, ਰਾਜੀ ਫੁੱਲ ਆ ਬਾਈ।
ਹਾਂਜੀ।
ਕਿੰਨਾ ਦੁੱਧ ਦੱਸਿਆ ਪਿਛਲੇ ਸੂਏ ਦਾ?
ਦੁੱਧ ਜੀ 16-17 ਕਿਲੋ ਪਿਛਲੇ ਸੂਏ ਦਾ ਕੱਢਿਆ ਵਹਿੜ ਦਾ।
16-17 ਕਿਲੋ, ਠੀਕ ਆ ਬਾਈ। ਮੁੱਲ ਫੋਨ ਤੇ ਹੋ ਜਾਊਗਾ?
ਹਾਂ, ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ ਹੋਊ?
ਮੁੱਲ ਜਾਇਜ਼ ਹੋਊ ਜੀ।
ਬਹੁਤ ਠੀਕ ਆ। ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਾਈ ਜਾਇਜ਼ ਹੋਊਗਾ। ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ ਬਾਈ।
ਆ ਨਾੜਾਂ ਨੂੜਾਂ ਦਿਖਾ ਦਿਓ ਡਾਕਟਰ ਸਾਹਿਬ, ਮੂਹਰੋਂ ਲੇਵਾ ਦੇਖੋ, ਓਨਾ ਹੀ ਮੂਹਰ ਨੂੰ ਆ ਜਿੰਨਾ ਪਿੱਛੇ ਨੂੰ।
ਕਿਆ ਬਾਤ ਆ ਨਾ ਲੇਵਾ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਕੋਈ ਵਾਸਤਾ ਵੀ ਨਹੀਂ।
ਮੌਜ ਨਾਲ ਬੈਠ। ਕਹਿੰਦੀ ਕੁਛ ਨਹੀਂ ਹੈ ਨਾ ਸਹੀ ਗੱਲ ਆ ਬਾਈ, ਕਿਆ ਬਾਤ ਆ।
ਜਮੇ ਨਹੀਂ।
ਲੈ ਪਿਛਾਂਹ ਤੋਂ ਵੀ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਅਡਰ ਕਰਮਾਂ ਦਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਫਿਟਿੰਗ ਲੇਵੇ ਦੀ ਕਮਾਲ।
ਹਾਂਜੀ ਹਾਂਜੀ, ਜਮਾ ਗੁੰਦਵਾ ਲੇਵਾ ਜੀ, ਬੰਦ ਲੇਵੇ ਦੀ ਵਹਿੜ।
ਮੁੱਲ ਜਾਇਜ਼ ਹੋਊ ਫਿਰ?
ਹਾਂਜੀ, ਮੁੱਲ ਜਾਇਜ਼ ਹੋਊ ਫੋਨ।
ਬਹੁਤ ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।